ਹਾਂਜੀ ਸਰ, ਅੱਜ ਇਹਦੇ ਤੋਂ ਇਲੈਕਸ਼ਨ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦਾ?
ਦੇਸ਼ ਦੀ ਲੋਕ ਸਭਾ ਬਣਨ ਜਾ ਰਹੀ ਹੈ, ਉਹਦੇ ਤਹਿਤ ਜੋ ਸੱਤਵੇਂ ਦੌਰ ਦੀ ਵੋਟਾਂ ਪੈਣੀਆਂ ਨੇ, ਅਖੀਰਲਾ ਦਿਨ ਹੈ ਦੇਸ਼ ਦਾ ਜੋ ਸਰਕਾਰ ਬਣਿਆ ਭਾਰਤ ਗਣਰਾਜ ਦੀ, ਉਹ ਸੱਤਵੇਂ ਗੇੜ ਦੀ ਵੋਟਾਂ 'ਚ ਪੰਜਾਬ ਦਾ ਨੰਬਰ ਆਇਆ। ਗਰਮੀ ਬਹੁਤ ਹੈ, ਪਰ ਦੇਖਿਆ ਜਾਵੇ ਸਿਆਸੀ ਤਾਪਮਾਨ ਉਹ ਤੋਂ ਵੀ ਜ਼ਿਆਦਾ ਹੋਇਆ ਪਿਆ ਕਿਉਂਕਿ ਪਟਿਆਲਾ ਸ਼ਹਿਰ ਜਾਂ ਪਟਿਆਲਾ ਲੋਕ ਸਭਾ ਹਲਕਾ ਇੱਕ ਉਹ ਵਾਹਦ ਹਲਕਾ ਬਣ ਗਿਆ ਦੇਸ਼ ਦੇ ਵਿੱਚ ਜਿਹਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਜੀ ਵੀ ਆਉਂਦੇ ਨੇ ਤੇ ਕਿਰਾਏ ਦੇ ਬੰਦੇ ਲਾ ਕੇ ਫਲੋਪ ਸ਼ੋ।
ਜੀ,
ਫਲੋਪ ਸ਼ੋ ਮੈਂ ਤਾਂ ਕਹਿਣਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਦਸਤਾਰ ਬੰਨ੍ਹ ਕੇ ਸਟੇਜ ਤੇ ਬਹਿ ਕੇ 84 ਦੀ ਗੱਲ ਤਾਂ ਕਰਕੇ ਗਏ ਨੇ, ਕਰਤਾਰਪੁਰ ਕੋਰੀਡੋਰ ਦੀ ਵੀ ਗੱਲ ਕਰਕੇ ਗਏ ਨੇ, ਪਰ ਇੱਕ ਵਾਰ ਵੀ ਕੈਮਰਾ ਮੀਡੀਆ ਥੱਲੇ ਬੈਠੀ ਸੰਗਤ ਨਹੀਂ ਦਿਖਾ ਸਕਿਆ, ਕਿਉਂਕਿ ਸੰਗਤ ਦੇ ਵਿੱਚ ਨਾ ਕੋਈ ਪੰਜਾਬ ਦਾ ਬੰਦਾ ਸੀ, ਨਾ ਕੋਈ ਪੰਜਾਬੀ ਸੀ, ਨਾ ਕੋਈ ਸਿੱਖ ਸੀ, ਨਾ ਕੋਈ ਸਿੰਘ ਸੀ। ਬਹੁਤ ਨਮੋਸ਼ੀ ਗੱਲ ਹੁੰਦੀ ਹੈ ਜਦੋਂ ਪ੍ਰਧਾਨ ਮੰਤਰੀ ਸਾਹਿਬ ਪੰਜਾਬ 'ਚ ਆਉਣ। ਸਾਡਾ ਉਹਨਾਂ ਨਾਲ ਅਲਾਇੰਸ ਰਿਹਾ, ਅਸੀਂ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ, ਕਾਲੇ ਕਾਨੂੰਨ ਲਿਆਂਦੇ ਸੀ, ਅਲਾਇੰਸ ਤੋੜਿਆ। ਅਲਾਇੰਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਜੇ ਅਲਾਇੰਸ ਕਰਨਾ ਚਾਹੁੰਦੇ ਹੋ, ਸਾਡੇ ਮੁੱਦੇ ਹੱਲ ਕਰੋ। ਬੰਦੀ ਸਿੰਘਾਂ ਦੇ ਮੁੱਦੇ ਨੇ, ਹਰਿਆਣਾ ਕਮੇਟੀ ਦਾ ਮੁੱਦਾ ਹੈ, ਮੈਨੇਜਮੈਂਟ ਭਾਖੜਾ ਡੈਮ ਦਾ ਮੁੱਦਾ ਹੈ, ਤੁਸੀਂ ਸਾਰੇ ਥਾਂ ਤੇ ਪੰਜਾਬ ਨੂੰ ਮਾਰ ਰਹੇ ਹੋ। ਅਸੀਂ ਲੋਕ ਹਿੱਤਾਂ ਦੇ ਘਾਣ ਕਰਕੇ ਅਸੀਂ ਕੇਂਦਰ ਦੀ ਸਰਕਾਰ ਦੇ ਭਾਈਵਾਲ ਨਹੀਂ ਬਣ ਸਕਦੇ। ਇਹ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਪੰਥ ਤੇ ਪੰਜਾਬ ਦੀ ਲੜਾਈ ਲੜਨ ਦਾ ਵਿਚਾਰ ਬਣਾ ਕੇ ਡਿਵੈਲਪਮੈਂਟ ਦਾ ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਗਿਆ। ਤੁਸੀਂ ਪੰਜਾਬ ਦੇ ਲੋਕਾਂ ਦੀ ਲੜਾਈ 103 ਸਾਲ ਤੋਂ ਲੜਦੇ ਆਉਂਦੇ ਆ। ਸ਼੍ਰੋਮਣੀ ਅਕਾਲੀ ਦਲ ਨੇ 83 ਸਾਲ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ, ਕੇਵਲ 20 ਸਾਲ ਅਸੀਂ ਸੱਤਾ 'ਚ ਰਹੇ ਹਾਂ ਤੇ 20 ਸਾਲ 'ਚ ਪੰਜਾਬ ਦੇ ਨੁਹਾਰ ਬਦਲੀ, 5 ਹਵਾਈ ਅੱਡੇ, 5 ਥਰਮਲ ਪਲਾਂਟ, ਬੜੇ IT hub Punjab ਦੇ ਵਿੱਚ ਮੋਹਾਲੀ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ। ਐਨ.ਕੇ. ਸ਼ਰਮਾ ਜੀ ਨੇ ਉਹ ਵਿਜ਼ਨ ਸਾਕਾਰ ਕੀਤਾ ਸੀ, ਉਹ ਅਸੀਂ ਕੈਂਡੀਡੇਟ ਬਣਾ ਕੇ ਜ਼ਮੀਨ ਤੇ ਉਤਾਰੇ ਨੇ। ਇੱਕ ਹੋਰ ਬੇਨਤੀ ਕਰਦੇ ਹਾਂ, ਅੱਜ ਦਲ ਬਦਲ ਕੇ ਪਟਿਆਲੇ ਦੇ ਸਾਰੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ। 32 ਸਾਲ ਪਹਿਲਾਂ ਜਥੇਦਾਰ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਉਂਗਲ ਫੜ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਆਏ ਹੋਏ ਸ਼ਰਮਾ ਜੀ ਅੱਜ ਤੱਕ ਵੀ ਪਾਰਟੀ ਪਿੱਠ ਤੇ ਖੜੇ ਨੇ ਤੇ ਕਦੇ ਪਾਰਟੀ ਨਹੀਂ ਛੱਡੀ, ਕਦੇ ਲੋਕਾਂ ਨਾਲ ਧੋਖਾ ਨਹੀਂ ਕੀਤਾ ਤੇ ਧੱਕਾ ਨਹੀਂ ਕੀਤਾ ਹੈ।
ਪਰ ਇਹ ਜਿਹੜੇ ਜੀ ਪਰਸੋਂ ਪਿਛਲੇ ਹਫ਼ਤੇ ਜਦੋਂ ਬੀਜੇਪੀ ਵਾਲੇ ਪ੍ਰਧਾਨ ਮੰਤਰੀ ਜੀ ਆਏ ਸੀ ਦੇਸ਼ ਦੇ, ਪਰ ਉਹਨਾਂ ਦਾ ਕਹਿਣਾ ਸੀ ਜੀ ਤੁਸੀਂ ਦੱਸੋ ਸਾਡਾ ਕਿੰਨਾ ਇਕੱਠ ਹੈ ਜੀ, 25,000 ਬੰਦਾ, ਬਈ ਸਾਡੀ ਜਿਹੜੀ ਐਮਪੀ ਦੀ ਜਿਹੜੀਆਂ ਸੀਟਾਂ ਉਹ ਸਾਨੂੰ ਮਿਲਣਗੀਆਂ।
ਹਾਂਜੀ, ਦੋ ਗੱਲਾਂ ਦੇ ਵਿਸ਼ੇਸ਼ ਧਿਆਨ ਕਰਿਓ। ਇੱਕ ਤਾਂ ਜਿਹੜੀ ਰੈਲੀ ਕੀਤੀ ਸੀ ਮੋਦੀ ਸਾਹਿਬ ਨੇ 6 ਲੋਕ ਸਭਾ ਹਲਕਿਆਂ ਦੀ ਸੀ, 6 ਲੋਕ ਸਭਾ ਹਲਕਿਆਂ ਦੀ ਰੈਲੀ ਸੀ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਏ ਸੀ ਵੀਰ ਹਕੀਕਤ ਰਾਏ ਗਰਾਊਂਡ ਦੇ ਵਿੱਚ, ਕੇਵਲ ਇੱਕ ਲੋਕ ਸਭਾ ਦੇ ਹਲਕੇ ਦਾ ਇਕੱਠ ਸੀ ਤੇ ਪਟਿਆਲੇ ਧਰਤੀ ਹਿਲਾ ਕੇ ਗਏ ਨੇ। ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇ ਕੇ ਗਏ ਨੇ ਕਿ ਪੰਥ ਦੇ ਪੰਜਾਬ ਦੀ ਲੜਾਈ ਲੜ ਸਕਦਾ ਕੇਵਲ ਸ਼੍ਰੋਮਣੀ ਅਕਾਲੀ ਦਲ ਲੜ ਸਕਦਾ ਹੈ। 6 ਲੋਕ ਸਭਾ ਹਲਕਾ ਦਾ ਇਕੱਠ ਕਰਨ ਤੋਂ ਬਾਅਦ ਇਹ ਵੀ ਦੱਸੋ ਨਾ ਨਾਲ ਕਿ ਫੁਆਰੇ ਚੌਂਕ ਤੇ ਧਰਨਾ ਦਿੱਤਾ ਲੋਕਾਂ ਨੇ ਜਿਹਨਾਂ ਦਿਹਾੜੀ ਨਹੀਂ ਦਿੱਤੀ, ਜਿਹੜੇ ਉਹ ਦੂਜੀ ਸਟੇਟਾਂ ਤੋਂ ਤੁਸੀਂ ਉਹ ਦੂਜੀ ਸਟੇਟੋਂ ਬੱਸ ਊਨੇ ਤੋਂ ਭਰ ਕੇ ਲਾਇਓ, ਹਰਿਆਣੇ ਤੋਂ ਭਰ ਕੇ ਲਾਇਓ, ਉਹਦਾ ਵੀ ਜਵਾਬ ਦਿਓ ਨਾ ਤੁਸੀਂ।
ਤੁਸੀਂ ਦੇਸ਼ ਦਾ ਮੀਡੀਆ ਇੱਕ ਵਾਰੀ ਸੰਗਤ ਕਿਉਂ ਨਹੀਂ ਦਿਖਾ ਸਕਿਆ? ਸੰਗਤ ਨਹੀਂ ਸੀ ਉੱਥੇ, ਕਿਰਾਏ ਦੇ ਬੰਦੇ ਸੀ। ਸੰਗਤ ਦੇਖਣੀ ਹੈ, ਪੰਥ ਦੇਖਣਾ ਹੈ, ਪੰਜਾਬ ਦੇਖਣਾ ਹੈ, ਤਾਂ ਸਾਡੀ 27 ਤਰੀਕ ਦੀ ਰੈਲੀ ਦਾ ਕਦੇ ਦ੍ਰਿਸ਼ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਪੰਥ ਵਸਦਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਵਸਦਾ ਹੈ। ਲੋਕ ਸੰਘਰਸ਼ ਪੈਦਾ ਹੋਈ ਪਾਰਟੀ ਹੈ, ਲੋਕਾਂ ਲਈ ਲੜਾਈ ਲੜਦੀ ਰਹੀ ਹੈ ਤੇ ਲੜਦੀ ਰਹੂਗੀ, ਭਾਵੇਂ ਪਾਰਲੀਮੈਂਟ ਹੋਵੇ, ਭਾਵੇਂ ਦੇਸ਼ ਦੀ ਵਿਧਾਨ ਸਭਾ ਹੋਵੇ।
ਪਰ ਤੁਹਾਨੂੰ ਕਿੰਨੀ ਆਸ ਹੈ ਜੀ ਆਪਣਾ ਅਕਾਲੀ ਦਲ ਦੀਆਂ ਕਿੰਨੀਆਂ ਸੀਟਾਂ ਲੈ?
ਬਾਬੇ ਦੇ ਮੇਰਾ 13 ਦੇ 13।